ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਮੇਰੇ YouTube channel ਦੇ ਜੀ। ਮੇਰੀ ਅੱਜ ਦੀ ਪਿਆਰੀ ਜਿਹੀ ਸਟੋਰੀ ਜਿਸ ਦਾ ਨਾਮ ਹੈਗਾ ਜੀ ਗੱਲਾਂ ਦੀ ਕੀਮਤ, ਜਿਸ ਦਾ ਨਾਮ ਹੈਗਾ ਗੱਲਾਂ ਦੀ ਕੀਮਤ। ਇੱਕ ਪਿੰਡ ਦੇ ਵਿੱਚ ਜੱਟ ਤੇ ਜੱਟੀ ਰਹਿੰਦੇ ਸਨ। ਇੱਕ ਉਹਨਾਂ ਦੀ ਬੇਟੀ ਸੀ, ਜਾਣੀ ਕਿ ਧੀ ਸੀ। ਰੱਬ ਦੀ ਕਰਨੀ ਸੀ, ਜੱਟ ਤੇ ਬਹੁਤ ਮਾੜਾ ਟਾਈਮ ਆ ਗਿਆ ਤੇ ਬਹੁਤ ਸਾਰੀ ਗਰੀਬੀ ਆ ਗਈ। ਜੱਟੀ ਨੇ ਉਸ ਨੂੰ ਕਿਹਾ ਹੀ ਜਾ ਜਾ ਕੇ ਕਿਤੋਂ ਖੱਟ ਕਮਾ ਕੇ ਲੈ ਕੇ ਆ, ਤੇ ਜੱਟ ਖੱਟ ਕਮਾਈ ਕਰਨ ਲਈ ਘਰੋਂ ਬਾਹਰ ਪਰਦੇਸਾਂ ਦੇ ਵਿੱਚ ਚਲਾ ਜਾਂਦਾ ਹੈ। ਉੱਥੇ ਉਸ ਨੂੰ ਬਾਰਾਂ ਸਾਲ ਲੱਗ ਜਾਂਦੇ ਹਨ ਤੇ ਉਸਨੇ ਬਾਰਾਂ ਸਾਲਾਂ ਦੇ ਵਿੱਚ ਸੌ ਚਾਰ ਸੌ ਰੁਪਏ ਹੀ ਕਮਾਇਆ। ਬਾਰਾਂ ਸਾਲ ਮਗਰੋਂ ਆਪਣੇ ਘਰ ਖੁਸ਼ੀ-ਖੁਸ਼ੀ ਉਹ ਪਰਤ ਰਿਹਾ ਸੀ। ਰਸਤੇ ਦੇ ਵਿੱਚ ਉਸ ਨੂੰ ਇੱਕ ਗੱਡੇ ਵਾਲਾ ਦਿਖਾਈ ਦਿੱਤਾ, ਜੋ ਆਪਣਾ ਗੱਡਾ ਵੀ ਉਸ ਵੱਲ ਹੀ ਲੈ ਕੇ ਜਾ ਰਿਹਾ ਸੀ ਜਿਸ ਵੱਲ ਜੱਟ ਨੇ ਜਾਣਾ ਸੀ। ਜੱਟ ਨੇ ਜੱਟ ਨੇ ਆਖਿਆ, ਕਿਉਂ ਨਾ ਮੈਂ ਇਸ ਗੱਡੇ ਦੇ ਉੱਪਰ ਹੀ ਚੜ੍ਹ ਜਾਵਾਂ? ਤੇ ਜੱਟ ਨੇ ਪੁੱਛਿਆ, ਕਿਉਂ ਭਾਊ, ਮੈਂ ਵੀ ਗੱਡੇ ਦੇ ਉੱਪਰ ਬੈਠ ਜਾਵਾਂ? ਉਹ ਅੱਗੋਂ ਕਹਿੰਦਾ, ਬੈਠ ਜਾ। ਦੋਵੇਂ ਕਿੰਨੀ ਦੇਰ ਤੱਕ ਤਾਂ ਚੱਲਦੇ ਰਹੇ, ਕੋਈ ਵੀ ਦੋਨਾਂ ਵਿੱਚ ਕੋਈ ਨਾ ਇੱਕ ਦੂਜੇ ਨੂੰ ਬੁਲਾਇਆ। ਜੱਟ ਨੇ ਸੋਚਿਆ, ਇੰਜ ਤਾਂ ਮੇਰਾ ਰਸਤਾ ਜਿਹੜਾ ਪੂਰਾ ਨਹੀਂ ਹੋਣਾ, ਕਿਉਂ ਨਾ ਕੋਈ ਅਸੀਂ ਗੱਲਬਾਤ ਹੀ ਕਰ ਲਈਏ। ਜੱਟ ਨੇ ਗੱਡੇ ਵਾਲੇ ਨੂੰ ਕਿਹਾ, ਭਾਊ, ਕੋਈ ਗੱਲ ਹੀ ਸੁਣਾ। ਤਾਂ ਗੱਡੇ ਵਾਲੇ ਨੇ ਜਵਾਬ ਦਿੱਤਾ, ਮੇਰੀ ਇੱਕ ਗੱਲ ਦਾ ਮੁੱਲ ਇੱਕ ਸੌ ਰੁਪਏ ਹੈ, ਜੇ ਸੁਣਨੀ ਤਾਂ ਮੈਨੂੰ ਦੇ ਦੇ। ਜੱਟ ਨੇ ਬੜੀ ਮਿਹਨਤ ਕੀਤੀ ਸੀ ਤੇ ਉਹ ਸੌ ਰੁਪਏ ਦੇਣ ਦੇ ਵਿੱਚ ਸੋਚੀਂ ਪੈ ਗਿਆ। ਉਸਨੇ ਮਨ 'ਚ ਖਿਆਲ ਆਵੇ, ਕੀ ਪਤਾ ਗੱਲ ਕਿੰਨੀ ਕੁ ਚੰਗੀ ਹੈ। ਤਾਂ ਉਸਨੇ ਸੋਚਿਆ, ਚਲੋ ਮੈਂ ਸੌ ਰੁਪਏ ਦੇ ਦਿੰਦਾ ਹਾਂ, ਹੋਵੇ ਨਾ ਘੱਟੋ ਘੱਟ ਗੱਲ ਵਧੀਆ ਹੀ ਹੋਵੇ। ਉਸਨੇ ਆਪਣੇ ਸਾਫੇ ਦੇ ਪੱਲਿਓਂ ਸੌ ਰੁਪਏ ਖੋਲ੍ਹੇ ਅਤੇ ਗੱਡੇ ਵਾਲੇ ਨੂੰ ਦੇ ਦਿੱਤੇ ਅਤੇ ਉਸ ਉਹ ਕਹਿੰਦਾ, ਸੁਣਾ ਭਾਈ ਗੱਲ ਹੁਣ। ਅਤੇ ਗੱਡੇ ਵਾਲੇ ਨੇ ਕਿਹਾ, ਜੇਕਰ ਇਹੋ ਜਿਹੇ ਰਾਹ 'ਤੇ ਆਪਾਂ ਸਫ਼ਰ ਕਰੀਏ ਤਾਂ ਕਿਸੇ ਇਕੱਲੀ ਜਨਾਨੀ ਦੇ ਘਰੇ ਰਾਤ ਨਾ ਰਹੀਏ। ਅਤੇ ਜੱਟ ਨੇ ਕਿਹਾ, ਅੱਗੋਂ? ਗੱਡਾ ਗੱਡੇ ਵਾਲਾ ਕਹਿਣ ਲੱਗਾ, ਬਸ ਤੇਰੇ ਪੈਸੇ ਮੁੱਕ ਗਏ, ਜੇਕਰ ਹੋਰ ਸੁਣਨੀ ਹੈ ਤਾਂ ਮੈਨੂੰ ਹੋਰ ਪੈਸੇ ਦੇ। ਜੱਟ ਬੜਾ ਹੈਰਾਨ ਹੋਇਆ, ਪਰ ਉਸਦੇ ਮਨ ਵਿੱਚ ਹੋਰ ਗੱਲ ਜਾਣਨ ਦੀ ਗੱਲ ਜਾਣਨੀ ਸੀ, ਕਿਉਂਕਿ ਉਹਨੂੰ ਅੱਗੇ ਵੀ ਪਤਾ ਲੱਗਣਾ ਸੀ ਵੀ ਹਾਏ ਅੱਗੇ ਕੀ ਹੈ ਗੱਲ ਦੇ ਵਿੱਚ। ਤਾਂ ਉਹਨੇ ਆਖਿਆ ਵੀ ਚੱਲ, ਉਸਨੇ ਕਿਹਾ, ਪਹਿਲੀ ਗੱਲ ਤਾਂ ਇੰਨੀ ਚੰਗੀ ਨਹੀਂ ਲੱਗੀ, ਕੀ ਪਤਾ ਦੂਜੀ ਗੱਲ ਹੀ ਜ਼ਿਆਦਾ ਚੰਗੀ ਹੋਵੇ। ਉਸਨੇ ਸੌ ਰੁਪਇਆ ਫਿਰ ਸਾਫੇ ਦੇ ਪੱਲੋਂ ਖੋਲ੍ਹਿਆ ਅਤੇ ਗੱਡੇ ਵਾਲੇ ਨੂੰ ਦੇ ਦਿੱਤੇ ਅਤੇ ਗੱਡੇ ਵਾਲੇ ਨੇ ਫਿਰ ਗੱਲ ਸ਼ੁਰੂ ਕਰ ਦਿੱਤੀ, ਜਨਾਨੀ ਕੋਲ ਨਾ ਰਹੀਏ ਰਾਤ, ਲੀੜਾ ਝਾੜ ਵਿਛਾਈਏ ਆਪ। ਅਤੇ ਜੱਟ ਨੇ ਕਿਹਾ, ਅੱਗੇ? ਗੱਡੇ ਵਾਲੇ ਨੇ ਕਿਹਾ, ਜੇਕਰ ਅੱਗੇ ਗੱਲ ਸੁਣਨੀ ਹੈ ਤਾਂ ਸੌ ਰੁਪਏ ਹੋਰ ਦੇ ਦੇ। ਇਸ ਵਾਰ ਜੱਟ ਨੇ ਬਗੈਰ ਸੋਚੇ ਸਮਝੇ ਸੌ ਰੁਪਏ ਦੇ ਦਿੱਤਾ ਅਤੇ ਕਿਹਾ, ਅੱਗੇ ਸੁਣਾ।
ਤਾਂ ਗੱਡੇ ਵਾਲੇ ਨੇ ਕਿਹਾ, ਜਨਾਨੀ ਕੋਲ ਨਾ ਰਹੀਏ ਰਾਤ, ਲੀੜਾ ਝਾੜ ਵਿਛਾਈਏ ਆਪ, ਜਾਗਦਿਆਂ ਨੂੰ ਨਾ ਮਾਰੇ ਕੋਈ। ਜੱਟ ਨੇ ਕਿਹਾ, ਅੱਗੇ? ਗੱਡੇ ਵਾਲੇ ਨੇ ਕਿਹਾ, ਤਿੰਨ ਸੌ ਰੁਪਏ ਆਏ ਸਨ ਤੇ ਮੈਂ ਤੈਨੂੰ ਤਿੰਨ ਗੱਲਾਂ ਸੁਣਾ ਦਿੱਤੀਆਂ ਹਨ, ਜੇਕਰ ਹੋਰ ਸੁਣਨੀਆਂ ਤਾਂ ਮੈਨੂੰ ਸੌ ਰੁਪਏ ਦੇ ਦੇ। ਜੱਟ ਸੋਚਣ ਲੱਗਾ ਵੀ ਮੈਂ ਤਾਂ ਪਹਿਲਾਂ ਹੀ ਲੁੱਟਿਆ ਹੋਇਆ ਹਾਂ, ਹੁਣ ਸਿਰਫ ਇੱਕ ਸੌ ਰੁਪਏ ਹੀ ਰਹਿ ਗਿਆ ਹੈ। ਉਹ ਆਖਰੀ ਸੌ ਵੀ ਦਾਅ 'ਤੇ ਲਾ ਦਿੰਦਾ ਹੈ ਤੇ ਸ਼ਾਇਦ ਕੋਈ ਚੰਗੀ ਗੱਲ ਹੀ ਹੋਵੇ। ਤਾਂ ਉਸਨੇ ਸੋਚਦਿਆਂ ਹੋਇਆ, ਚਲੋ ਆਖਰੀ ਚਾ ਜਿਹੜਾ ਸੌ ਰੁਪਏ ਸੀ ਉਹ ਵੀ ਦਾਅ 'ਤੇ ਲਾ ਦਿੱਤਾ, ਆਪਣਾ ਰਹਿੰਦਾ ਸੌ ਰੁਪਇਆ ਵੀ ਗੱਡੇ ਵਾਲੇ ਨੂੰ ਫੜਾ ਦਿੱਤਾ। ਤੇ ਗੱਡਾ ਵਾਲਾ ਗੱਡੇ ਵਾਲਾ ਕਹਿਣ ਲੱਗਾ, ਜਨਾਨੀ ਕੋਲ ਨਾ ਰਹੀਏ ਰਾਤ, ਲੀੜਾ ਝਾੜ ਵਿਛਾਈਏ ਆਪ, ਜਾਗਦਿਆਂ ਨੂੰ ਨਾ ਮਾਰੇ ਕੋਈ, ਗੁੱਸਾ ਬਹੁਤਾ ਹੋਵੇ ਤੇ ਕਰੀਏ ਕਾਬੂ, ਗੁੱਸਾ ਬਹੁਤਾ ਹੋਵੇ ਤਾਂ ਕਰੀਏ ਕਾਬੂ। ਜੱਟ ਨੇ ਕਿਹਾ, ਅੱਗੇ ਗੱਡੇ ਵਾਲੇ ਨੇ ਕਹਿਣਾ, ਜੇਕਰ ਹੋਰ ਗੱਲ ਸੁਣਨੀ ਤਾਂ ਮੈਨੂੰ ਹੋਰ ਸੌ ਰੁਪਈਆ ਦੇ। ਜੱਟ ਕੋਲ ਰੁਪਏ ਮੁੱਕ ਗਏ ਸਨ ਤੇ ਉਹ ਸੋਚੀਂ ਪੈ ਗਿਆ। ਨਾਲੇ ਅੱਗੇ ਦੋ ਰਾਹ ਹੋਰ ਆ ਗਏ। ਗੱਡੇ ਵਾਲੇ ਨੇ ਦੂਜੇ ਰਾਹ ਜਾਣਾ ਸੀ ਤੇ ਜੱਟ ਨੇ ਦੂਜੇ ਰਾਹ ਜਾਣਾ ਸੀ। ਦੋਵੇਂ ਚੁੱਪਚਾਪ ਆਪਣੇ ਰਾਹ ਨੂੰ ਪੈ ਗਏ। ਜੱਟ ਸੋਚ ਰਿਹਾ ਸੀ, ਮੈਂ ਇੰਨੀ ਮਿਹਨਤ ਨਾਲ ਪੈਸੇ ਕਮਾਏ ਸਨ, ਮੈਂ ਐਵੇਂ ਭੰਗ ਦੇ ਭਾੜੇ ਹੀ ਸੱਟ ਦਿੱਤੇ। ਮੈਂ ਬਾਲ ਬੱਚੇ ਵਾਲਾ ਸਾਂ, ਬਾਰਾਂ ਸਾਲਾਂ ਮੈਂ ਮਿਹਨਤ ਕੀਤੀ ਤੇ ਮੈਂ ਪੈਸੇ ਕਮਾਏ, ਮੈਂ ਇਹਨਾਂ ਗੱਲਾਂ ਤੋਂ ਕੀ ਲੈਣਾ ਸੀ? ਉਹ ਸੋਚਦਾ ਸੋਚਦਾ ਤੁਰਿਆ ਗਿਆ। ਰਾਸਤੇ 'ਚ ਉਸਨੂੰ ਰਾਤ ਪੈ ਗਈ। ਇੱਕ ਪਿੰਡ ਦੇ ਕੋਲ ਅੱਪੜ ਗਿਆ। ਉੱਥੇ ਕੁਝ ਮੁੰਡੇ ਖੇਡ ਰਹੇ ਸਨ। ਜੱਟ ਨੇ ਉਹਨਾਂ ਮੁੰਡਿਆਂ ਨੂੰ ਪੁੱਛਿਆ, ਮੈਂ ਰਾਤ ਕੱਟਣੀ ਹੈ ਤੇ ਮੈਨੂੰ ਘਰ ਦੱਸੋ ਜਿੱਥੇ ਮੈਂ ਰਾਤ ਗੁਜ਼ਾਰ ਸਕਾਂ। ਮੁੰਡਿਆਂ ਨੇ ਸ਼ਰਾਰਤ ਨਾਲ ਉਸਨੂੰ ਵਿਧਵਾ ਇਸਤਰੀ ਦੇ ਘਰੇ ਘਰ ਭੇਜ ਦਿੱਤਾ। ਉਹ ਆਮ ਤੌਰ 'ਤੇ ਖਾਸ ਮੁਸਾਫਰਾਂ ਨੂੰ ਹੀ ਰੱਖਦੀ ਸੀ ਤੇ ਚੰਗੀ ਖਾਤਰਦਾਰੀ ਵੀ ਕਰਦੀ ਸੀ। ਅਸਲ ਵਿੱਚ ਉਹ ਧੋਖੇਬਾਜ਼ ਔਰਤ ਸੀ, ਜੋ ਲੋਕਾਂ ਨੂੰ ਘਰ ਵਿੱਚ ਰੱਖ ਕੇ ਰੱਖ ਰੱਖ ਤਾਂ ਲੈਂਦੀ ਤੇ ਲੁੱਟ ਵੀ ਲੈਂਦੀ। ਤੇ ਪ੍ਰਾਹੁਣੇ ਦਾ ਜਿਹੜਾ ਹੁੰਦੇ ਨਾ, ਜਿਹੜੇ ਪ੍ਰਾਹੁਣੇ ਜਿਨ੍ਹਾਂ ਬੰਦਿਆਂ ਨੂੰ ਰੱਖਦੀ ਸੀ, ਉਹਨਾਂ ਦਾ ਮੰਜਾ ਜਿਹੜਾ ਖੂਹ ਦੇ ਉੱਤੇ ਡਾਹ ਦਿੰਦੀ, ਜਦੋਂ ਉਸ ਦੇ ਉੱਪਰ ਬੈਠਦੇ ਤਾਂ ਨੀਚੇ ਡਿੱਗ ਜਾਂਦੇ ਤੇ ਮਰ ਜਾਂਦੇ। ਤੇ ਔਰਤ ਪੈਸੇ, ਗਹਿਣੇ, ਕੱਪੜੇ ਆਪ ਸਾਂਭ ਲੈਂਦੀ, ਇਸ ਕਰਕੇ ਕਿਸੇ ਨੂੰ ਕੁਝ ਵੀ ਜਿਹੜਾ ਪਤਾ ਨਹੀਂ ਸੀ ਚੱਲਦਾ। ਕਈ ਸਾਲਾਂ ਉਹ ਭੈੜੇ ਕਾਰੋ ਕਾਰੋਬਾਰ ਵੀ ਚਾਲੂ ਕੀਤੇ ਹੋਏ ਸਨ ਉਹਨੇ। ਨਾ ਕੋਈ ਉੱਥੇ ਬਚ ਕੇ ਨਿਕਲਿਆ ਤੇ ਨਾ ਕੋਈ ਬਾਹਰ ਆ ਸਕਿਆ। ਇਸੇ ਤਰ੍ਹਾਂ ਧੰਦਾ ਜਿਹੜਾ ਚੱਲਦਾ ਹੀ ਸੀ ਰਹਿੰਦਾ ਉਸ ਔਰਤ ਦਾ। ਜਦ ਮੁੰਡਿਆਂ ਨੇ ਜੱਟ ਨੂੰ ਉਸ ਔਰਤ ਕੋਲ ਰਹਿਣ ਲਈ ਕਿਹਾ ਤਾਂ ਗੱਡੇ ਵਾਲੇ ਨੇ ਗੱਲ ਯਾਦ ਆਈ ਕਿ ਉਸਨੇ ਕਿਹਾ ਕਿ ਜਨਾਨੀ ਕੋਲ ਨਾ ਰਹੀਏ ਰਾਤ। ਫਿਰ ਜੱਟ ਨੇ ਸੋਚਿਆ, ਗੱਡੇ ਵਾਲਾ ਤਾਂ ਠੱਗ ਆ, ਤੇ ਉਹ ਚਲੋ ਰਾਤ ਕੱਟੀ, ਉਹ ਰਾਤ ਕੱਟਣੀ ਕਹਿੰਦਾ ਕੀ ਫਰਕ ਪੈਂਦਾ। ਉਹ ਸਿੱਧਾ ਉਸ ਔਰਤ ਦੇ ਘਰ ਚਲਾ ਗਿਆ ਤੇ ਉਸ ਔਰਤ ਨੇ ਬੜੀ ਭਗਤੀ ਕੀਤੀ, ਭਾ ਆਓ ਭਗਤ ਕੀਤੀ ਤੇ ਚੰਗਾ ਖਾਣਾ ਖਵਾਇਆ ਤੇ ਸੌਣ ਲਈ ਚੰਗਾ ਬਿਸਤਰਾ ਵੀ ਦਿੱਤਾ।
ਤੇ ਨਾਲ ਪਲੰਘ ਜਿਹੜਾ ਸੀ ਇੱਕ ਕਮਰੇ ਵਿੱਚ ਲੈ ਗਈ ਤੇ ਉੱਥੇ ਖੂਹ ਬਣਿਆ ਹੋਇਆ ਸੀ ਤੇ ਉੱਥੇ ਪਲੰਘ ਸੀ ਤੇ ਪਲੰਘ 'ਤੇ ਕਹਿੰਦੀ, ਇੱਥੇ ਤੁਸੀਂ ਲੇਟ ਜਾਓ। ਤਾਂ ਇਸ ਉੱਪਰ ਬੜੇ ਸੁੰਦਰ ਕੱਪੜੇ ਵਿਛਾ ਦਿੱਤੇ ਤੇ ਜੱਟ ਸਾਰਾ ਕੁਝ ਵੇਖ ਕੇ ਬੜਾ ਹੀ ਹੈਰਾਨ ਹੋਇਆ ਤੇ ਖੁਸ਼ ਵੀ ਹੋਇਆ। ਕਹਿੰਦਾ, ਗੱਡੇ ਵਾਲੇ ਦੀਆਂ ਗੱਲਾਂ ਝੂਠੀਆਂ ਨਜ਼ਰ ਆ ਰਹੀਆਂ ਨੇ। ਜਦੋਂ ਪਲੰਘ ਦੇ ਨੇੜੇ ਗਿਆ ਤਾਂ ਉਸਨੇ ਸੋਚਿਆ, ਕਿਉਂ ਨਾ ਮੈਂ ਇੱਕ ਗੱਲ ਉਹਦੀ ਮੰਨ ਹੀ ਲਵਾਂ। ਚੱਲ, ਕਹਿੰਦਾ, ਮੈਂ ਲੀੜਾ ਆਪ ਹੀ ਵਿਛਾ ਲਵਾਂ ਝਾੜ ਕੇ। ਜੇ ਇਹ ਸੋਚ ਕੇ ਜਦੋਂ ਉਹ ਗੱਲ ਯਾਦ ਕਰਕੇ ਲੀੜਾ ਝਾੜ ਕੇ ਵਿਛਾਉਣ ਲੱਗਾ ਤਾਂ ਉਹਨੇ ਖੂਹ ਦੇਖ ਕੇ ਉਹ ਹੈਰਾਨ ਹੋ ਗਿਆ। ਤਾਂ ਉਸਨੇ ਮਿਆਨ ਵਿੱਚ ਆਪਣੀ ਤਲਵਾਰ ਕੱਢੀ ਤੇ ਔਰਤ ਨੂੰ ਕਿਹਾ, ਹੁਣ ਮੈਂ ਤੂੰ ਮਰਨ ਲਈ ਤਿਆਰ ਹੋ ਜਾ। ਔਰਤ ਜਿਹੜੀ ਹੈ ਤਰਲੇ ਕਰਨ ਲੱਗੀ, ਹੱਥ ਜੋੜਨ ਲੱਗੀ। ਉਸਨੇ ਜੱਟ ਨੂੰ ਕਿਹਾ, ਮੇਰੇ ਕੋਲ ਇੱਕ ਹਜ਼ਾਰ ਰੁਪਇਆ ਹੈ, ਤੂੰ ਉਹ ਲੈ ਜਾ ਤੇ ਮੇਰੀ ਜਾਨ ਬਖਸ਼ ਦੇ। ਜੱਟ ਨੇ ਕਿਹਾ, ਤੈਨੂੰ ਅੱਗੇ ਇਹ ਕੰਮ ਕਰਦਿਆਂ ਨੂੰ ਬਹੁਤ ਟਾਈਮ ਹੋ ਗਿਆ, ਹੁਣ ਤੈਨੂੰ ਬੰਦ ਕਰਨਾ ਪਏਗਾ, ਪਿਛਲੇ ਗੁਨਾਹ ਦੀ ਤੈਨੂੰ ਮਾਫੀ ਮੰਗਣੀ ਪਵੇਗੀ। ਉਸ ਔਰਤ ਦੀਆਂ ਸਾਰੀਆਂ ਸ਼ਰਤਾਂ ਉਹਨੇ ਮੰਨ ਲਈਆਂ। ਜੱਟ ਨੇ ਉਹ ਖੂਹ ਭਰਨ ਲਈ ਵੀ ਕਿਹਾ ਤੇ ਉਸਨੇ ਝੱਟ ਗੱਲ ਮੰਨ ਲਈ। ਜੱਟ ਨੇ ਉਸ ਪਾਸੋਂ ਹਜ਼ਾਰ ਰੁਪਇਆ ਲਿਆ ਤੇ ਅੱਗੇ ਚੁੱਪਚਾਪ ਅੱਗੇ ਚਲਾ ਗਿਆ। ਤੁਰਿਆ ਗਿਆ, ਤੁਰਿਆ ਗਿਆ, ਇੱਕ ਜਦ ਅਗਲੇ ਸ਼ਹਿਰ ਪਹੁੰਚਿਆ ਤਾਂ ਉੱਥੇ ਦੇਖ ਕੇ ਹੈਰਾਨ ਹੋ ਗਿਆ ਕਿ ਇੱਕ ਬੁੱਢੀ ਔਰਤ ਜਿਹੜੇ ਗੁਣੇ ਕੱਢੀ ਜਾ ਰਹੀ ਸੀ ਤੇ ਨਾਲੇ ਰੋਈ ਜਾ ਰਹੀ ਸੀ। ਜੱਟ ਨੇ ਉਸ ਕੋਰ ਔਰਤ ਕੋਲ ਗਿਆ ਤੇ ਪੁੱਛਣ ਲੱਗਾ, ਮਾਈ, ਕੀ ਗੱਲ ਏ? ਨਾਲੇ ਤੂੰ ਗੁਣੇ ਕੱਢ ਰਹੀ ਏਂ, ਨਾਲੇ ਤੂੰ ਰੋਂਦੀ ਏਂ? ਉਸ ਬੁੱਢੀ ਨੇ ਜਵਾਬ ਦਿੱਤਾ, ਸਾਡੇ ਸ਼ਹਿਰ ਵਿੱਚ ਦਿਓ ਪੈਂਦਾ ਹੈ ਅਤੇ ਸ਼ਹਿਰ ਦੇ ਰਾਜੇ ਹਰ ਰਾਤ ਨੂੰ ਇੱਕ ਬੰਦੇ ਦਾ ਪਹਿਰਾ ਲਗਾ ਦਿੰਦਾ ਹੈ। ਉਹ ਸਵਾ ਮਣ ਗੁਣੇ ਲੈ ਕੇ ਜਾਵੇਗਾ ਤੇ ਦਿਓ ਨੇ ਖਾਣੇ ਨੇ। ਅੱਜ ਰਾਤ ਮੇਰੇ ਪੁੱਤਰ ਦੀ ਵਾਰੀ ਹੈ। ਜੇ ਅਸੀਂ ਦਿਓ ਨੂੰ ਖਾਣਾ ਨਾ ਦਿੱਤਾ ਤੇ ਉਹ ਸਾਰਾ ਸਾਡਾ ਸਾਰਾ ਟੱਬਰ ਮਾਰ ਦੇਵੇਗਾ। ਜੱਟ ਨੇ ਕਿਹਾ, ਮਾਈ, ਰੋ ਨਾ, ਅੱਜ ਦੀ ਰਾਤ ਮੈਂ ਤੇਰੇ ਮੁੰਡੇ ਦੀ ਥਾਂ ਮੈਂ ਪਹਿਰਾ ਦੇਵਾਂਗਾ। ਤੂੰ ਮੈਨੂੰ ਦੱਸ ਦੀ ਦਿਓ ਆਉਂਦਾ ਕਿਵੇਂ ਹੈ? ਤੇ ਮਾਈ ਨੇ ਉਸ ਨੂੰ ਦੱਸਿਆ, ਅੱਧੀ ਰਾਤ ਨਾਲ ਕੋਠੇ ਦੀ ਛੱਤ ਜਿਹੜੀ ਨਾ ਕੜਕਦੀ ਹੈ, ਫਿਰ ਦਿਓ ਸੱਪ ਬਣ ਕੇ ਕੋਠੇ ਦੀ ਮੋਘੇ ਥਾਣੀ ਹੇਠਾਂ ਡਿੱਗਦਾ ਹੈ ਅਤੇ ਫਿਰ ਦਿਓ ਬਣ ਕੇ ਬੰਦੇ ਨੂੰ ਖਾ ਜਾਂਦਾ ਹੈ। ਉਸ ਤੋਂ ਬਾਅਦ ਸਵਾ ਮਣ ਪੱਕੇ ਗੁਣੇ ਖਾਂਦਾ ਹੈ ਬੰਦੇ ਮਾਰਨ ਤੋਂ ਬਾਅਦ। ਜੱਟ ਨੂੰ ਗੱਡੇ ਵਾਲੀ ਦੀ ਗੱਲ ਜਿਹੜੀ ਯਾਦ ਆ ਗਈ, ਜਾਗਦਿਆਂ ਨੂੰ ਨਾ ਮਾਰੇ ਕੋਈ। ਉਹ ਮਾਈ ਕੋਲ ਸਵਾ ਮਣ ਪੱਕੇ ਗੁਣੇ ਲੈ ਕੇ ਕੋਠੇ ਉੱਪਰ ਜਾ ਕੇ ਬੈਠ ਜਾਂਦਾ ਤੇ ਦਿਓ ਦਾ ਆਉਣ ਦੀ ਉਡੀਕ ਕਰਦਾ ਹੈ। ਜੱਟ ਸੋਚਦਾ, ਮੈਂ ਸੱਪ ਨੂੰ ਦਿਓ ਬਣਨ ਨਹੀਂ ਦੇਣਾ, ਫਿਰ ਮੈਨੂੰ ਮੈਨੂੰ ਕਿਉਂ ਨਾ ਖਾ ਲਵੇ। ਜਦ ਅੱਧੀ ਰਾਤ ਹੋਈ ਤਾਂ ਕੋਠੇ ਦੀ ਛੱਤ ਕੜਕਣੀ ਸ਼ੁਰੂ ਹੋ ਗਈ। ਜੱਟ ਤਿਆਰ ਹੋ ਕੇ ਬੈਠ ਗਿਆ। ਫਿਰ ਕੋਠੇ ਦੀ ਮੋਘੇ ਥਾਣੀ ਇੱਕ ਜਿਹੜਾ ਦਿਓ ਆਇਆ ਤੇ ਦਿਓ ਆਇਆ ਜੋ ਸੱਪ ਬਣਨ ਦੀ ਕੋਸ਼ਿਸ਼ ਬਣਨ ਲੱਗਾ ਸੀ ਤੇ ਧਰਤੀ 'ਤੇ ਡਿੱਗ ਪਿਆ। ਸੱਪ ਜਿਹੜਾ ਦਿਓ ਸੀ, ਡਿੱਗਦਿਆਂ ਦੇਖ ਕੇ ਜੱਟ ਨੇ ਆਪਣੀ ਕਿਰਪਾਨ ਨਾਲ ਉਸਦੇ ਚਾਰ ਟੋਟੇ ਕਰ ਦਿੱਤੇ। ਜਦ ਸਵੇਰੇ ਰਾਜੇ ਨੂੰ ਪਤਾ ਲੱਗਾ ਤੇ ਜੱਟ ਨੇ ਦਿਓ ਨੂੰ ਮਾਰ ਦਿੱਤਾ ਹੈ, ਉਹ ਬੜਾ ਖੁਸ਼ ਹੋਇਆ ਕਿਉਂਕਿ ਸ਼ਹਿਰ ਦੇ ਉੱਤੋਂ ਉਹ ਬਲਾ ਟਲ ਗਈ। ਜਾਂ ਉਸਨੇ ਜੱਟ ਨੂੰ ਬੁਲਾਇਆ ਅਤੇ ਸਾਰਾ ਇਨਾਮ ਦਿੱਤਾ ਤੇ ਆਪਣੇ ਰਾਜ ਦਾ ਵਜ਼ੀਰ ਬਣਨ ਨੂੰ ਵੀ ਕਿਹਾ। ਜੱਟ ਨੇ ਜਵਾਬ ਦਿੱਤਾ ਕਿ ਮੈਂ ਘਰੋਂ ਨਿਕਲੇ ਨੂੰ ਬਾਰਾਂ ਸਾਲ ਹੋ ਗਏ ਹਨ, ਮੈਂ ਇੱਕ ਵਾਰ ਆਪਣੇ ਬਾਲ ਬੱਚਿਆਂ ਨੂੰ ਮਿਲ ਆਵਾਂ, ਫਿਰ ਮੈਂ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹੋ ਜਾਵਾਂਗਾ।
ਰਾਜੇ ਨੇ ਉਸ ਨੂੰ ਘਰ ਜਾਣ ਦੀ ਆਗਿਆ ਦਿੱਤੀ ਤੇ ਕਿਹਾ, ਜਲਦੀ ਜਲਦੀ ਵਾਪਸ ਮੁੜ ਆਵੀਂ। ਉਸ ਨੂੰ ਰੁਪਏ ਤੇ ਘੋੜੇ ਵੀ ਦੇ ਦਿੱਤੇ। ਜਦ ਜੱਟ ਆਪਣੇ ਪਿੰਡ ਪਹੁੰਚਾ ਤਾਂ ਅੱਧੀ ਰਾਤ ਜਿਹੜੀ ਹੋ ਚੁੱਕੀ ਸੀ। ਉਸਨੇ ਸੋਚਿਆ, ਘਰ ਦਾ ਬੂਹਾ ਖੜਕਾਇਆ, ਪਰ ਉਸਨੇ ਅੰਦਰੋਂ ਕੋਈ ਵੀ ਆਵਾਜ਼ ਨਾ ਆਈ ਤੇ ਉਸਨੇ ਸੋਚਿਆ, ਸਾਰੇ ਸੌਂ ਚੁੱਕੇ ਹੋਣਗੇ, ਉਹਨਾਂ ਨੂੰ ਮੈਂ ਕੀ ਜਗਾਉਣਾ, ਚਲੋ ਮੈਂ ਕੰਧ ਹੀ ਟੱਪ ਕੇ ਅੰਦਰ ਦਾਖਲ ਹੋ ਜਾਂਦਾ ਹਾਂ, ਤਾਂ ਆਪਣਾ ਹੀ ਤਾਂ ਕਹਿੰਦਾ ਘਰ ਹੈ। ਜਦ ਜੱਟ ਕੰਧ ਟੱਪ ਕੇ ਅੰਦਰ ਗਿਆ ਤਾਂ ਉਸ ਦੀ ਪਤਨੀ ਨੇ ਕਿਸੇ ਓਪਰੇ ਬੰਦੇ ਨੂੰ ਸੁੱਤਾ ਦੇਖਿਆ ਤਾਂ ਉਸ ਨੂੰ ਬਹੁਤ ਹੀ ਜ਼ਿਆਦਾ ਕ੍ਰੋਧ ਆਇਆ। ਉਸਨੇ ਮਿਆਨ ਵਿੱਚ ਆਪਣੀ ਕਿਰਪਾਨ ਕੱਢੀ ਤੇ ਸੋਚਿਆ, ਉਸ ਬੰਦੇ ਨੂੰ ਮੈਂ ਮਾਰ ਦੇਵਾਂ ਤੇ ਆਪਣੇ ਟੱਬਰ ਨੂੰ ਵੀ ਮਾਰ ਦੇਵਾਂ। ਮਿਆਨ ਵਿੱਚ ਤਲਵਾਰ ਕੱਢੀ ਸੀ ਤੇ ਉਸ ਨੂੰ ਵਾਰ ਕਰਨ ਹੀ ਲੱਗਾ ਸੀ ਤਾਂ ਗੱਡੇ ਵਾਲੇ ਦੀ ਉਸ ਨੂੰ ਗੱਲ ਯਾਦ ਆ ਗਈ। ਜਨਾਨੀ ਕੋਲ ਨਾ ਰਹੀਏ ਰਾਤ, ਲੀੜਾ ਵਿਛਾਈਏ ਆਪ, ਜਾਗਦਿਆਂ ਨੂੰ ਨਾ ਮਾਰੇ ਕੋਈ, ਗੁੱਸੇ ਤੇ ਰੱਖੀਏ ਕਾਬੂ, ਗੁੱਸੇ ਤੇ ਰੱਖੀਏ ਕਾਬੂ। ਉਸਨੇ ਆਪਣੇ ਗੁੱਸੇ ਤੇ ਬਹੁਤ ਜ਼ਿਆਦਾ ਕਾਬੂ ਪਾਇਆ ਤੇ ਆਪਣੀ ਘਰ ਵਾਲੀ ਨੂੰ ਉਠਾ ਕੇ ਸਾਰੀ ਗੱਲ ਪੁੱਛੀ ਤੇ ਜੱਟ ਨੇ ਉਸਨੂੰ ਦੱਸਿਆ, ਉਸ ਜੱਟ ਨੇ ਮੈਂ ਆਪਣੀ ਉਹ ਕਹਿੰਦਾ ਜਿਹੜੀ ਤੂੰ ਬੰਦਾ ਕਹਿੰਦਾ ਪਿਆ ਉਹ ਤੇਰੀ ਧੀ ਹੈ ਜੋ ਕਿ ਜਵਾਨ ਹੋ ਚੁੱਕੀ ਹੈ। ਰਾਤ ਪਿੰਡ ਦੇ ਵਿੱਚ ਰਸ ਪਾਈ ਆਈ ਸੀ ਤੇ ਉਹ ਕੁੜੀ ਰਸ ਵੇਖਣਾ ਚਾਹੁੰਦੀ ਸੀ। ਮੈਂ ਕੁੜੀ ਨੂੰ ਕਿਹਾ, ਤੂੰ ਆਪਣੇ ਪਿਓ ਦੇ ਕੱਪੜੇ ਪਾ ਕੇ ਚਲੀ ਜਾ। ਅੱਧੀ ਰਾਤ ਹੋ ਗਈ ਉਸ ਨੂੰ ਰਸ ਦੇਖਦਿਆਂ ਤੇ ਉਹ ਬਿਨਾਂ ਕੱਪੜੇ ਲਾਹੇ ਹੀ ਸੌਂ ਗਈ। ਜੱਟ ਹੁਣ ਗੱਡੇ ਵਾਲੇ ਦੀ ਚੌਥੀ ਗੱਲ ਵੀ ਠੀਕ ਲੱਗੀ ਤੇ ਜੇਕਰ ਉਹ ਗੱਡੇ ਵਾਲੇ ਦੀ ਗੱਲ ਨਾ ਸੁਣਦਾ ਤੇ ਆਪਣਾ ਸਾਰਾ ਟੱਬਰ ਜਿਹੜਾ ਮਾਰ ਲੈਣਾ ਸੀਗਾ। ਜੱਟ ਕੁਝ ਦਿਨ ਆਪਣੇ ਖੁਸ਼ੀ-ਖੁਸ਼ੀ ਆਪਣੇ ਘਰੇ ਰਿਹਾ ਤੇ ਫਿਰ ਆਪਣੇ ਸਾਰੇ ਪਰਿਵਾਰ ਨੂੰ ਲੈ ਕੇ ਵਜ਼ੀਰ ਬਣਨ ਲਈ ਤੇ ਉਸ ਸ਼ਹਿਰ ਚਲਾ ਗਿਆ। ਤੇ ਇਸੇ ਕਰਕੇ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹੋ ਹੀ ਸਿੱਖਿਆ ਮਿਲਦੀ ਹੈ ਕਿ ਆਪਾਂ ਨੂੰ ਵੱਡੇ ਵਡੇਰਿਆਂ ਦੀ ਗੱਲ ਜਿਹੜੀ ਮੰਨ ਲੈਣੀ ਚਾਹੀਦੀ, ਚਾਰ ਗੱਲਾਂ ਸੁਣ ਲੈਣੀਆਂ ਚਾਹੀਦੀਆਂ, ਹਰੇਕ ਗੱਲ ਦੇ ਵਿੱਚ ਸ਼ਕਤੀ ਹੁੰਦੀ ਹੈ। ਜਿਵੇਂ ਕਿ ਜੱਟ ਨੇ ਸਾਰੀਆਂ ਚਾਰੇ ਚਾਹੇ ਚਾਰ ਸੌ ਰੁਪਏ ਦੇ ਦਿੱਤਾ, ਪਰ ਚਾਰੇ ਗੱਲਾਂ ਹੀ ਉਸ ਦੀਆਂ ਬਹੁਤ ਚੰਗੀਆਂ ਸਨ ਕਿ ਇਕੱਲਿਆਂ ਨੂੰ ਆਪਾਂ ਨੂੰ ਕਿਤੇ ਜਨਾਨੀ ਕੋਲ ਰਾਤ ਨਹੀਂ ਰਹਿਣੀ ਚਾਹੀਦੀ। ਦੂਜਾ, ਕੋਈ ਜਿਹੜਾ ਹੈ ਲੀੜਾ, ਜਿਹੜੇ ਕੱਪੜੇ ਆਪ ਝਾੜ ਕੇ ਵਿਛਾਓ ਰਾਤ ਨੂੰ। ਤੀਸਰਾ ਵੀ ਜਾਗਦਿਆਂ ਨੂੰ ਕੋਈ ਵੀ ਨਹੀਂ ਮਾਰਦਾ ਤੇ ਚੌਥਾ, ਆਪਣੇ ਗੁੱਸੇ 'ਤੇ ਕਾਬੂ ਰੱਖੋ। ਉਸਨੇ ਆਪਣੇ ਗੁੱਸੇ 'ਤੇ ਕਾਬੂ ਰੱਖਿਆ ਤੇ ਆਪਣਾ ਪਰਿਵਾਰ ਜਿਹੜਾ ਬਚਾ ਲਿਆ। ਜੇ ਉਹ ਗੁੱਸੇ 'ਤੇ ਕਾਬੂ ਨਾ ਕਰਦਾ, ਉਹਨੇ ਆਪਣਾ ਸਾਰਾ ਪਰਿਵਾਰ ਜਿਹੜਾ ਖਤਮ ਕਰ ਦੇਣਾ ਸੀ। ਤਾਂ ਇਸ ਕਹਾਣੀ ਤੋਂ ਇਹੋ ਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਜਿਹੜੇ ਬਜ਼ੁਰਗਾਂ ਦੀ ਗੱਲ ਮੰਨ ਲੈਣੀ ਚਾਹੀਦੀ ਹੈ, ਵੱਡੇ ਵਡੇਰਿਆਂ ਦੀ। ਤੇ ਅਗਲੀ ਕਹਾਣੀ 'ਚ ਆਪਾਂ ਮਿਲਦੇ ਹਾਂ ਜੀ। ਜੇ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ ਹੋਵੇ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਨਵੀਂ ਤੇ ਪਿਆਰੀ ਜਿਹੀ ਸਟੋਰੀ ਦੇ ਨਾਲ ਨਾਲ ਜੀ। ਬਾਏ ਬਾਏ ਜੀ ਸਾਰਿਆਂ ਨੂੰ।